ਸੱਦੀਆਂ ਹੋਈਆਂ ਟੀਮਾਂ ਨੂੰ ਖਿਡਾਇਆ ਜਾਊਗਾ ਵੀਰੇ। ਬਾਕੀ ਅਗਲੇ ਪਹਿਲਵਾਨ ਜਿਹੜੇ ਆ ਤਿਆਰ ਰਿਹਾ ਕਰਨ। ਇੱਕ ਬੇਨਤੀ ਪਹਿਲਵਾਨਾਂ ਨੂੰ ਹੋਰ ਆ, ਜੋ ਫੈਸਲਾ ਝੰਡੀ ਵਾਲੇ ਪਹਿਲਵਾਨਾਂ ਦਾ ਕਮੇਟੀ ਕਰੇਗੀ, ਉਹ ਹੀ ਘੁਲਣਗੇ। ਧੱਕਾ ਨਹੀਂ ਕਰਨਾ ਕਿਸੇ ਵੀਰ ਨੇ ਵੀ। ਉਹ ਵੈਰੀ ਗੁੱਡ ਓਏ। ਨਹੀਂ ਘੁੰਮ ਗਿਆ ਭਲਵਾਨ ਜੀ, ਨਹੀਂ ਅਜੇ, ਨਹੀਂ ਅਜੇ, ਨਹੀਂ ਮੰਨਿਆ ਹੀ ਅਜੇ। ਥੋੜ੍ਹੀ ਜਿਹੀ ਕਸਰ ਰਹਿ ਗਈ। ਹਾਏ ਬੀਬੀ, ਸ਼ੋਕ ਆ ਗਿਆ। ਕਿੰਨੇ, 3 ਮਿੰਟ? ਸ਼ੋਕ ਪਹਿਲਵਾਨ ਜੀ, 3 ਮਿੰਟ ਤੁਹਾਨੂੰ ਦਿੱਤੇ ਗਏ ਆ। 3 ਮਿੰਟ, 3 ਮਿੰਟ। ਪਹਿਲਵਾਨ ਜੀ, ਮਾੜਾ ਜਿਹਾ ਬੱਚਿਆਂ ਤੇ ਧਿਆਨ ਦਿਆ ਜੇ। ਕੁਸ਼ਤੀ ਮਾੜੀ ਜਿਹੀ ਆਰ ਪਾਰ ਦੀ ਦਿਖਾਇਆ ਕਰੋ।
ਮੁਕਾਬਲਾ ਬਰਾਬਰੀ ਦਾ ਹੋਣਾ ਚਾਹੀਦਾ ਹੈ। ਬਰਾਬਰੀ ਦਾ ਹੋਣਾ ਚਾਹੀਦਾ ਹੈ। ਇੱਕ ਛੋਟਾ ਹੈ ਉਮਰ ਦਾ ਤੇ ਇੱਕ ਕਾਫੀ ਵੱਡਾ ਹੈ। ਚਲੋ, ਉਹਦਾ ਵੀ ਪੇਟ ਹੀ ਬਾਹਰ ਹੈ।
ਸੰਦੀਪ ਫੌਜੀ ਵੱਲੋਂ ਬੇਨਤੀ ਆ ਕਿ ਜਿਹੜਾ ਪਹਿਲਵਾਨ 2 ਮਿੰਟ ਤੋਂ ਪਹਿਲਾਂ ਕੁਸ਼ਤੀ ਓਕੇ ਕਰ ਦਿਆ ਕਰੂਗਾ, ਉਹਨੂੰ 100 ਰੁਪਈਆ ਇਨਾਮ ਲਾ ਕੇ ਦਿੱਤਾ ਜਾਇਆ ਕਰੂਗਾ। ਜ਼ੋਰਦਾਰ ਤਾੜੀ। ਪਿੰਡ ਦੀ ਕਮੇਟੀ ਔਰ ਨੌਜਵਾਨਾਂ ਨੂੰ ਬੇਨਤੀ ਆ। 1 ਮਿੰਟ ਰਹਿ ਗਿਆ ਪਹਿਲਵਾਨ ਜੀ, ਔਖੇ ਸੌਖੇ ਕੱਢੋ ਹੁਣ।